ਮੈਂ Tara Singh Aalam ਇੱਕ ਗ਼ਜ਼ਲ ਸਾਂਝੀ ਕਰਨ ਲੱਗਿਆ। ਸਭ ਮੁਸਾਫਰ ਹਾਂ, ਸਭ ਮੁਸਾਫਰ ਹਾਂ ਤਾਂ ਰਹੀਏ ਮੁਸਾਫਰਾਂ ਦੇ ਵਾਂਗ। ਸਭ ਮੁਸਾਫਰ ਹਾਂ ਤਾਂ ਰਹੀਏ ਮੁਸਾਫਰਾਂ ਦੇ ਵਾਂਗ। ਗੱਲਾਂ ਕਰਦੇ ਹਾਂ ਰੱਬ ਦੀਆਂ, ਲੜਦੇ ਹਾਂ ਜ਼ਾਫਰਾਂ ਦੇ ਵਾਂਗ। ਪਲ ਪਲ ਹਰਦੇ ਹਾਂ, ਸ਼ੈਤਾਨ ਦੇ ਹੱਥੋਂ ਮਰਦੇ ਹਾਂ। ਪਲ ਪਲ ਹਰਦੇ ਹਾਂ, ਸ਼ੈਤਾਨ ਦੇ ਹੱਥੋਂ ਮਰਦੇ ਹਾਂ। ਝੂਠੀ ਦਲੇਰੀ ਦੱਸਦੇ ਹਾਂ ਸਭ ਨੂੰ ਜ਼ਾਫਰਾਂ ਦੇ ਵਾਂਗ। ਝੂਠੀ ਦਲੇਰੀ ਦੱਸਦੇ ਹਾਂ ਸਭ ਨੂੰ ਜ਼ਾਫਰਾਂ ਦੇ ਵਾਂਗ। ਸਭ ਮੁਸਾਫਰ ਹਾਂ ਤਾਂ ਰਹੀਏ ਮੁਸਾਫਰਾਂ ਦੇ ਵਾਂਗ। ਗੱਲਾਂ ਕਰਦੇ ਹਾਂ ਰੱਬ ਦੀਆਂ, ਲੜਦੇ ਹਾਂ ਕਾਫਰਾਂ ਦੇ ਵਾਂਗ। ਮਨ ਮੈਲੇ ਗੰਦੇ ਸੁਪਨੇ, ਕਰਦੇ ਹਾਂ ਬੇਈਮਾਨੀਆਂ। ਮਨ ਮੈਲੇ ਗੰਦੇ ਸੁਪਨੇ, ਕਰਦੇ ਹਾਂ ਬੇਈਮਾਨੀਆਂ। ਝੂਠੇ ਹਾਂ, ਲੋਭੀ ਹਾਂ, ਦਿਖਦੇ ਹਾਂ ਸਾਫਰਾਂ ਦੇ ਵਾਂਗ। ਝੂਠੇ ਹਾਂ, ਲੋਭੀ ਹਾਂ, ਦਿਖਦੇ ਹਾਂ ਸਾਫਰਾਂ ਦੇ ਵਾਂਗ। ਸਭ ਮੁਸਾਫਰ ਹਾਂ ਤਾਂ ਰਹੀਏ ਮੁਸਾਫਰਾਂ ਦੇ ਵਾਂਗ। ਗੱਲਾਂ ਕਰਦੇ ਹਾਂ ਰੱਬ ਦੀਆਂ, ਲੜਦੇ ਹਾਂ ਕਾਫਰਾਂ ਦੇ ਵਾਂਗ। ਗੱਲਾਂ ਦੇ ਆਲਮ ਹਾਂ, ਹਕੀਕੀ ਕੋਈ ਇਲਮ ਨਹੀਂ। ਗੱਲਾਂ ਦੇ ਆਲਮ ਹਾਂ, ਹਕੀਕੀ ਕੋਈ ਇਲਮ ਨਹੀਂ। ਮੁੱਲ ਤਾਂ ਸਾਡਾ ਕੱਖ ਨਹੀਂ, ਆਕੜ ਹੈ ਅਸਾਫਰਾਂ ਦੇ ਵਾਂਗ। ਮੁੱਲ ਤਾਂ ਸਾਡਾ ਕੱਖ ਨਹੀਂ, ਆਕੜ ਹੈ ਅਸਾਫਰਾਂ ਦੇ ਵਾਂਗ। ਸਭ ਮੁਸਾਫਰ ਹਾਂ ਤਾਂ ਰਹੀਏ ਮੁਸਾਫਰਾਂ ਦੇ ਵਾਂਗ। ਗੱਲਾਂ ਕਰਦੇ ਹਾਂ ਰੱਬ ਦੀਆਂ, ਲੜਦੇ ਹਾਂ ਕਾਫਰਾਂ ਦੇ ਵਾਂਗ।